ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਪੰਜਾਬ ਪੰਚਾਇਤੀ ਚੋਣਾਂ ਦੇ ਮਾਹੌਲ ਵਿੱਚੋਂ ਲੰਘ ਰਿਹਾ ਹੈ। ਉਸੇ ਤਰ੍ਹਾਂ ਦਾ ਚੀਕ ਚਿਹਾੜਾ, ਉਸੇ ਤਰ੍ਹਾਂ ਦੇ ਖੜਾਕ ਤੇ ਉਸੇ ਤਰ੍ਹਾਂ ਦਾ ਵੈਰ ਵਿਰੋਧ ਪਿੰਡਾਂ ਵਿੱਚ ਦਿਖਾਈ ਦਿੱਤਾ ਹੈ। ਜਿਸ ਤਰ੍ਹਾਂ ਡਾਂਗ ਸੋਟਾ ਚੱਲਣ ਦੀਆਂ ਖਬਰਾਂ ਪਿਛਲੀਆਂ ਸਰਕਾਰਾਂ ਦੇ ਸਮੇਂ ਸੁਰਖੀਆਂ ਬਣਦੀਆਂ ਰਹੀਆਂ, ਤਾਂ ਸਵਾਲ ਇਸ ਗੱਲ ਨੂੰ ਲੈ ਕੇ ਉੱਭਰਿਆ ਸੀ ਕਿ ਜਦੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਦਲਾਅ ਲਿਆਉਣ ਦਾ ਵੱਡਾ ਦਾਅਵਾ ਕਰਦੀ ਹੈ, ਤਾਂ ਸਵਾਲ ਇਹ ਵੀ ਉੱਭਰਿਆ ਸੀ ਕਿ ਕੀ ਨਵੀਆਂ ਪਿਰਤਾਂ ਇਹਨਾਂ ਪੰਚਾਇਤੀ ਚੋਣਾਂ ਦੇ ਵਿੱਚ ਪਾਈਆਂ ਜਾ ਸਕਦੀਆਂ, ਕੀ ਨਿਰਪੱਖ ਚੋਣਾਂ ਹੋ ਸਕਦੀਆਂ, ਕੀ ਲੋਕ ਰਾਜ ਬਚਾਇਆ ਜਾ ਸਕਦਾ ਹੈ? ਨਹੀਂ, ਅਜਿਹਾ ਕੁਝ ਇਸ ਮੌਜੂਦਾ ਸਰਕਾਰ ਵਿੱਚ ਵੀ ਦਿਖਾਈ ਨਹੀਂ ਦਿੱਤਾ। ਹਾਂ, ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕਰਕੇ ਸਰਕਾਰ ਨੇ ਫੈਸਲਾ ਕੀਤਾ ਕਿ ਕੋਈ ਵੀ ਸਿਆਸੀ ਧਿਰ ਕਿਸੇ ਵੀ ਸਿੰਬਲ ਤੇ ਆਪਣੇ ਉਮੀਦਵਾਰ ਨੂੰ ਚੋਣ ਨਹੀਂ ਲੜਾ ਸਕਦੀ। ਸਰਬਸੰਮਤੀਆਂ ਦੇ ਉੱਤੇ ਜ਼ੋਰ ਦਿੱਤਾ ਗਿਆ, ਪਰੰਤੂ ਵੱਡੇ ਇਤਰਾਜ਼ ਜਦੋਂ ਇਹਨਾਂ ਚੋਣਾਂ ਦੇ ਵਿੱਚ ਉੱਭਰ ਰਹੇ ਸਨ, ਤਾਂ ਚੋਣ ਕਮਿਸ਼ਨਰ ਤੱਕ ਕਾਗਜ਼ ਭਰਨ ਤੱਕ ਵੀ ਸ਼ਿਕਾਇਤਾਂ ਪਹੁੰਚ ਰਹੀਆਂ ਸਨ। ਅਕਾਲੀ ਦਲ ਨੇ ਇੱਕ ਵਾਰ ਫਿਰ ਮੰਗ ਪੱਤਰ ਦੇ ਕੇ ਚੋਣ ਕਮਿਸ਼ਨਰ ਨੂੰ ਮੁਸਤੈਦ ਹੋਣ ਲਈ ਆਖਿਆ ਹੈ। ਇਹਨਾਂ ਚੋਣਾਂ ਦੇ ਵਿੱਚ ਅਹਿਮ ਗੱਲ ਇਹ ਵੀ ਰਹੀ ਹੈ ਕਿ ਜਦੋਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਖੇਮਕਰਨ ਪਹੁੰਚਦੇ ਆ, ਤਾਂ ਉੱਥੇ ਕਿਸ ਆਗੂ ਨੇ ਉਹਨਾਂ ਨੂੰ ਸੀਐਮ ਦੇ ਵਜੋਂ ਉਭਾਰਿਆ ਹੈ, ਕਿਸ ਆਗੂ ਨੇ ਇਹ ਗੱਲ ਕਹੀ ਹੈ ਕਿ ਰਾਜਾ ਵੜਿੰਗ ਵਰਗਾ ਹੀ ਪੰਜਾਬ ਨੂੰ ਸੀਐਮ ਚਾਹੀਦਾ ਹੈ। ਇਸ ਉੱਤੇ ਵੀ ਜਾਵਾਂਗੇ। ਇਸ ਦੇ ਨਾਲ ਹੀ ਸੁਨੀਲ ਜਾਖੜ ਨੇ ਭਾਜਪਾ ਨੂੰ ਉਸ ਸਮੇਂ ਸ਼ੀਸ਼ਾ ਵਿਖਾਉਣ ਦਾ ਕੰਮ ਕੀਤਾ ਹੈ, ਜਦੋਂ ਭਾਜਪਾ ਪੰਚਾਇਤੀ ਚੋਣਾਂ ਵਿੱਚ ਹਿੱਸਾ ਲੈ ਰਹੀ ਹੈ, ਜਦੋਂ ਜਿਮਨੀ ਚੋਣਾਂ ਨੂੰ ਲੈ ਕੇ ਤਿਆਰੀ ਕਰ ਰਹੀ ਹੈ। ਉਹਨਾਂ ਦੇ ਅਸਤੀਫੇ ਦੀ ਗੱਲ ਕਿੱਥੇ ਖੜ੍ਹੀ ਹੈ, ਤਾਂ ਉਹਨਾਂ ਨੇ ਆਪਣੀ ਨਾਰਾਜ਼ਗੀ ਪ੍ਰਧਾਨ ਮੰਤਰੀ ਦੇ ਗ੍ਰਹਿ ਮੰਤਰੀ ਦੇ ਨਾਲ ਹੋਈਆਂ ਮੁਲਾਕਾਤਾਂ ਦੇ ਵਿੱਚ ਵੀ ਦੱਸੀ ਹੈ। ਆਖਰ ਵੇਖਣਾ ਹੋਏਗਾ ਕਿ ਉਹਨਾਂ ਦਾ ਅਸਤੀਫਾ ਕਿਸ ਪਾਸੇ ਨੂੰ ਖਿਸਕੇਗਾ ਜਾਂ ਭਾਜਪਾ ਨੂੰ ਹੀ ਪ੍ਰਧਾਨ ਕੋਈ ਨਵਾਂ ਮਿਲਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਭਾਜਪਾ ਪੰਜਾਬ ਦੇ ਵੱਲ ਵਧਣਾ ਚਾਹੁੰਦੀ ਹੈ, ਤਾਂ ਸੁਨੀਲ ਜਾਖੜ ਦੀ ਨਾਰਾਜ਼ਗੀ ਤੋਂ ਸਪਸ਼ਟ ਹੁੰਦਾ ਹੈ ਕਿ ਜਿਸ ਢੰਗ ਦੀ ਲੀਡਰਸ਼ਿਪ ਵੱਲੋਂ ਆਪਣੀ ਸੋਚ ਤੇ ਆਪਣੀਆਂ ਨੀਤੀਆਂ ਨੂੰ ਨਾ ਬਦਲਿਆ ਜਾ ਰਿਹਾ ਹੋਵੇ, ਤਾਂ ਇਸ ਪੱਖ ਤੋਂ ਭਾਜਪਾ ਕਦੇ ਵੀ ਪੰਜਾਬ ਦੇ ਵਿੱਚ ਪੈਰ ਨਹੀਂ ਲਾ ਸਕਦੀ। ਤੇ ਹੁਣ ਜਦੋਂ ਪੰਚਾਇਤੀ ਚੋਣਾਂ ਦੇ ਆਖਰੀ ਦਿਨ ਕਾਗਜ਼ ਭਰੇ ਜਾ ਰਹੇ ਸਨ, ਤਾਂ ਬਹੁਤ ਸਾਰੀਆਂ ਥਾਵਾਂ ਤੇ ਹੰਗਾਮਾ ਨਜ਼ਰ ਆਇਆ। ਮੋਗਾ ਦੇ ਵਿੱਚ ਵੀ ਗੋਲੀ ਚੱਲੀ ਹੈ। ਖੇਮਕਰਨ ਦੇ ਵਿੱਚ ਰਾਜਾ ਵੜਿੰਗ ਪਹੁੰਚਿਆ। ਮਜੀਠਾ ਹਲਕੇ ਦੇ ਵਿੱਚ ਬਿਕਰਮ ਮਜੀਠੀਆ ਨੇ ਕਮਾਨ ਸੰਭਾਲੀ ਹੋਈ ਸੀ। ਗੁਰਦਾਸਪੁਰ ਦੇ ਵਿੱਚ ਵੀ ਕੁਝ ਇਤਰਾਜ਼ ਆਏ ਆ। ਇਸੇ ਤਰ੍ਹਾਂ ਪਟਿਆਲਾ ਦੇ ਵਿੱਚ ਵੀ ਨਾਅਰੇਬਾਜ਼ੀ ਹੋਈ ਹੈ। ਤਾਂ ਸਭ ਤੋਂ ਪਹਿਲਾਂ ਇਸ ਗੱਲ ਦਾ ਜ਼ਿਕਰ ਕਰਾਂਗੇ ਕਿ ਸਰਕਾਰ ਜੇ ਸਰਬਸੰਮਤੀਆਂ ਦੇ ਉੱਤੇ ਜ਼ੋਰ ਦੇ ਰਹੀ ਸੀ, ਤਾਂ ਆਖਰ ਜਿਹੜੇ ਵਿਰੋਧੀ ਸਿਆਸੀ ਧਿਰਾਂ ਦੇ ਉਮੀਦਵਾਰ ਸਨ, ਉਹਨਾਂ ਦੇ ਕਾਗਜ਼ ਕਿਉਂ ਨਹੀਂ ਫੜੇ ਜਾ ਰਹੇ? ਉਹਨਾਂ ਦੇ ਕਾਗਜ਼ ਦਾਖਲ ਕਰਨ ਵੇਲੇ ਖਿੜਕੀਆਂ ਕਿਉਂ ਬੰਦ ਕਰ ਲਈਆਂ ਗਈਆਂ? ਅੰਦਰੋਂ ਦਰਵਾਜ਼ੇ ਕਿਉਂ ਬੰਦ ਕਰ ਲਏ ਗਏ? ਲੋਕਾਂ ਦੀ ਭੀੜ ਵੱਡੇ ਪੱਧਰ ਤੇ ਕਿਉਂ ਦਿਖਾਈ ਦੇ ਰਹੀ ਸੀ? ਜੇ ਸਾਫ਼ ਸੁਥਰੇ ਢੰਗ ਦੇ ਨਾਲ ਸਰਕਾਰ ਪਾਰਦਰਸ਼ਤਾ ਨੂੰ ਮੁੱਖ ਰੱਖ ਕੇ ਇਹ ਚੋਣ ਕਰਵਾਉਂਦੀ, ਤਾਂ ਇਹ ਚੋਣਾਂ ਵੀ ਨਿਰਪੱਖ ਹੋ ਸਕਦੀਆਂ ਸੀ ਤੇ ਲੋਕਤੰਤਰ ਵੀ ਬਚ ਕੇ ਰਹਿ ਸਕਦਾ ਸੀ। ਖੈਰ, ਉਹ ਪਿਰਤ ਇਹ ਸਰਕਾਰ ਵੀ ਨਹੀਂ ਪਾ ਸਕੀ, ਇਹ ਸਿਆਸੀ ਧਿਰ ਵੀ ਨਹੀਂ ਪਾ ਸਕੀ। ਇਸ ਕਰਕੇ ਇਹ ਚੋਣਾਂ ਨਿਰਪੱਖ ਹੋ ਹੀ ਨਹੀਂ ਰਹੀਆਂ, ਇਹ ਲੋਕਤੰਤਰ ਬਚ ਕੇ ਰਹਿ ਹੀ ਨਹੀਂ ਸਕਦਾ। ਇਸ ਦਰਮਿਆਨ ਮੋਗਾ ਦੇ ਵਿੱਚ ਵੀ ਗੋਲੀ ਚੱਲੀ ਹੈ ਤੇ ਕੁਝ ਉਮੀਦਵਾਰਾਂ ਦੇ ਕਾਗਜ਼ ਤੱਕ ਪਾੜ ਦਿੱਤੇ ਗਏ ਹੈ। ਬਹੁਤ ਸਾਰੇ ਉਮੀਦਵਾਰ ਨਿਰਾਸ਼ ਘਰਾਂ ਨੂੰ ਪਰਤ ਚੁੱਕੇ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦੇ ਪੱਖ ਤੋਂ ਅਫਸਰ ਆਪਣੀ ਭੂਮਿਕਾ ਅਦਾ ਕਰ ਰਿਹਾ ਹੈ। ਜੋ ਕੁਝ ਪੁਲਿਸ ਚਾਹੁੰਦੀ ਸੀ, ਉਹ ਸਾਰਾ ਕੁਝ ਅਫਸਰ ਕਰ ਰਿਹਾ। ਤਾਂ ਕਿਹਾ ਜਾਂਦਾ ਕਿ ਜਿਹੜੀਆਂ ਜ਼ਿਮਨੀ ਚੋਣਾਂ ਹੋਣ, ਪੰਚਾਇਤੀ ਚੋਣਾਂ ਹੋਣ, ਨਗਰ ਨਿਗਮ ਦੀਆਂ ਜਾਂ ਮਿਊਨਿਸਪਲ ਕੌਂਸਲ ਦੀਆਂ ਚੋਣਾਂ ਹੋਣ, ਇਹ ਅਫਸਰਸ਼ਾਹੀ ਦੇ ਆਧਾਰ ਤੇ ਹੀ ਜਿੱਤੀਆਂ ਜਾਂਦੀਆਂ, ਜੋ ਪਿਛਲੀਆਂ ਸਰਕਾਰਾਂ ਵੀ ਜਿੱਤਦੀਆਂ ਰਹੀਆਂ। ਤਾਂ ਇਸ ਵਾਰ ਦੀ ਸਰਕਾਰ ਨੇ ਵੀ ਕੋਈ ਅਜਿਹੀ ਨਵੀਂ ਪਿਰਤ ਪਾਉਣ ਦੀ ਗੱਲ ਜਾਂ ਜਿਸ ਢੰਗ ਦੇ ਨਾਲ ਇਹ ਗੱਲ ਆਖਦੇ ਹੈ ਆਮ ਆਦਮੀ ਪਾਰਟੀ ਦੇ ਆਗੂ ਕਿ 70 ਸਾਲਾਂ ਦੇ ਵਿੱਚ ਜੋ ਕੁਝ ਹੋਇਆ ਉਹ ਸਾਡੀ ਸਰਕਾਰ ਦੇ ਵਿੱਚ ਨਹੀਂ ਹੋਣ ਵਾਲਾ, ਇਸ ਕਰਕੇ ਅਸੀਂ ਬਦਲਾਅ ਲੈ ਕੇ ਆਏ ਹਾਂ। ਪਰੰਤੂ ਬਹੁਤ ਸਾਰੇ ਪੰਜਾਬੀ, ਪੰਜਾਬ ਦੇ ਲੋਕ ਇਹ ਗੱਲ ਆਖਦੇ ਆ ਕਿ ਡੰਡਾ ਤੰਤਰ ਦੇ ਨਾਲ ਇਹ ਸਰਕਾਰ ਸਾਰਾ ਕੁਝ ਚਲਾਉਣਾ ਚਾਹੁੰਦੀ ਹੈ, ਪਰੰਤੂ ਜਿਸ ਢੰਗ ਦੇ ਨਾਲ ਦਿੱਲੀ ਤੋਂ ਪੰਜਾਬ ਦੇ ਮੁੱਖ ਮੰਤਰੀ ਨੂੰ ਚਲਾਇਆ ਜਾਂਦਾ ਹੈ, ਉਸੇ ਢੰਗ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਪੰਜਾਬ ਨੂੰ ਚਲਾਉਣਾ ਚਾਹੁੰਦੇ ਆ, ਪਰੰਤੂ ਲੋਕ ਬਰਦਾਸ਼ਤ ਨਹੀਂ ਕਰਨਗੇ। ਬਹੁਤ ਸਾਰੇ ਵਿਰੋਧੀ ਸਿਆਸੀ ਧਿਰਾਂ ਦੇ ਲੋਕ ਅਜਿਹੇ ਦਾਅਵੇ ਮਾਰਦੇ ਵੀ ਨਜ਼ਰ ਆਏ ਹੈ ਕਿ ਸਮਾਂ ਆਉਣ ਦਿਓ, ਸਾਰਿਆਂ ਨੂੰ ਸਬਕ ਸਿਖਾਉਣਾ ਆਉਂਦਾ ਹੈ, ਕਿਉਂਕਿ ਜਿਸ ਢੰਗ ਦੇ ਨਾਲ ਹੁਣ ਰਾਜਾ ਵੜਿੰਗ ਖੇਮਕਰਨ ਪਹੁੰਚਦੇ ਆ, ਉਹਨਾਂ ਦੇ ਨਾਲ ਖੜੇ ਹੁੰਦੇ ਆ ਜਸਬੀਰ ਸਿੰਘ ਡਿੰਪਾ, ਉਹਨਾਂ ਦੇ ਨਾਲ ਖੜੇ ਹੁੰਦੇ ਆ ਸੁਖਪਾਲ ਭੁੱਲਰ। ਤੇ ਜਦੋਂ ਸੁਖਪਾਲ ਭੁੱਲਰ ਦੇ ਹੱਥਾਂ ਵਿੱਚ ਮਾਈਕ ਆਉਂਦਾ ਤਾਂ ਵੱਡੀ ਗਿਣਤੀ ਦੇ ਵਿੱਚ ਇਕੱਠ ਨੂੰ ਸੰਬੋਧਨ ਕਰ ਰਹੇ ਹੁੰਦੇ ਆ ਕਿ ਬੇਸ਼ੱਕ ਅਸੀਂ ਆਪਣੇ ਬਲ ਤੇ ਆਪਣੇ ਜ਼ੋਰ ਦੇ ਨਾਲ ਕਾਫੀ ਹੱਦ ਤੱਕ ਕਾਗਜ਼ ਭਰਵਾ ਲਏ ਹੋਣ, ਪਰੰਤੂ ਜਿਸ ਢੰਗ ਦੇ ਨਾਲ ਸਰਕਾਰ ਨੇ ਆਪਣੀ ਮਨਮਰਜ਼ੀ ਕੀਤੀ ਹੈ, ਜਿਸ ਢੰਗ ਦੇ ਨਾਲ ਅਫਸਰਸ਼ਾਹੀ ਨੇ, ਅਧਿਕਾਰੀਆਂ ਨੇ ਜੋ ਕੁਝ ਵੀ ਕਾਗਜ਼ਾਂ ਦੇ ਵਿੱਚ ਕਰਨਾ ਸੀ ਉਹ ਕੁਝ ਕੀਤਾ ਜਾਂ ਕਾਗਜ਼ਾਂ ਨੂੰ ਹੀ ਪਾੜ ਦਿੱਤਾ ਗਿਆ, ਤਾਂ ਅਜਿਹੀ ਪ੍ਰਕਿਰਿਆ ਦੇ ਵਿੱਚ ਇਹ ਪੰਚਾਇਤੀ ਚੋਣਾਂ ਵਿੱਚ ਲੋਕ ਰਾਜ ਮੁਕੰਮਲ ਕਿਵੇਂ ਰਹਿ ਸਕਦਾ ਹੈ? ਤਾਂ ਇੱਥੇ ਸੁਖਪਾਲ ਭੁੱਲਰ ਦੀ ਜ਼ਬਾਨ ਫਿਸਲ ਕਿਵੇਂ ਗਈ, ਜਿਨ੍ਹਾਂ ਨੇ ਇਹ ਗੱਲ ਤੈਸ਼ ਵਿੱਚ ਆਖ ਦਿੱਤੀ ਜਾਂ ਉਹਨਾਂ ਦੇ ਦਿਮਾਗ ਦੀ ਉਪਜ ਸੀ ਕਿ ਰਾਜਾ ਵੜਿੰਗ ਵਰਗਾ ਹੀ ਹੋਣਾ ਚਾਹੀਦਾ ਹੈ ਕਾਂਗਰਸ ਦਾ ਮੁੱਖ ਮੰਤਰੀ, ਪੰਜਾਬ ਨੂੰ ਅਜਿਹਾ ਮੁੱਖ ਮੰਤਰੀ ਮਿਲਣਾ ਚਾਹੀਦਾ ਹੈ। ਨੌਜਵਾਨ ਰਾਜਾ ਵੜਿੰਗ ਵਰਗਿਆਂ ਨੇ ਹੀ ਪੰਜਾਬ ਦੀ ਕਮਾਂਡ ਸੰਭਾਲਣੀ ਹੈ। ਕਾਂਗਰਸੀ ਆਗੂ ਤੇ ਲੀਡਰ ਤੇ ਵਰਕਰ ਰਾਜਾ ਵੜਿੰਗ ਨੂੰ ਮੁੱਖ ਮੰਤਰੀ ਵੇਖਣਾ ਚਾਹੁੰਦੇ ਅਤੇ ਜਸਬੀਰ ਡਿੰਪਾ ਵੱਲੋਂ ਮਾਰੇ ਗਏ ਜੈਕਾਰਿਆਂ ਦੇ ਨਾਲ ਇਸ ਦਾ ਸਵਾਗਤ ਵੀ ਕੀਤਾ ਗਿਆ। ਤਾਂ ਇਸ ਦੇ ਨਾਲ ਹੀ ਮਜੀਠਾ ਹਲਕੇ ਦਾ ਵੀ ਸਿਆਸੀ ਦ੍ਰਿਸ਼ ਵੇਖੀਏ, ਜਿੱਥੇ ਅਕਸਰ ਬਿਕਰਮ ਮਜੀਠੀਆ ਮਾਝੇ ਦੇ ਜਰਨੈਲ ਵਜੋਂ ਉੱਭਰਦੇ ਰਹੇ ਆ, ਜਿੱਥੇ ਮਜੀਠਾ ਹਲਕੇ ਦੇ ਵਿੱਚ ਬਿਕਰਮ ਮਜੀਠੀਆ ਤੋਂ ਬਗੈਰ ਕੋਈ ਪਰ ਨਹੀਂ ਮਾਰਦਾ ਸੀ। ਅਕਸਰ ਹੀ ਮਜੀਠਾ ਹਲਕੇ ਦੇ ਵਿੱਚ ਬਿਕਰਮ ਮਜੀਠੀਆ ਦੀ ਝੰਡੀ ਹੁੰਦੀ ਰਹੀ ਹੈ, ਪਰੰਤੂ ਹੁਣ ਬਿਕਰਮ ਮਜੀਠੀਆ ਨੇ ਉਸ ਸਿਆਸੀ ਦ੍ਰਿਸ਼ ਨੂੰ ਦਿਖਾਇਆ ਜੋ ਸਰਕਾਰ ਪਰੋਸ ਰਹੀ ਹੈ। ਕਿਸ ਤਰ੍ਹਾਂ ਖਿੜਕੀਆਂ ਦੇ ਵਿੱਚੋਂ ਆਮ ਆਦਮੀ ਪਾਰਟੀ ਦੇ ਆਗੂ ਤੇ ਵਰਕਰ, ਜਿਨ੍ਹਾਂ ਨੇ ਸਰਪੰਚੀ ਲੜਨੀ ਹੈ, ਉਹਨਾਂ ਨੂੰ ਚੋਰ ਮੋਰੀਆਂ ਰਾਹੀਂ ਤਾਕੀਆਂ ਟਪਾਈਆਂ ਜਾ ਰਹੀਆਂ ਸੀ, ਤਾਕੀਆਂ ਲਗਾਈਆਂ ਜਾ ਰਹੀਆਂ ਸੀ ਤੇ ਜਿਸ ਪਾਸੇ ਕਤਾਰ ਲੱਗੀ ਸੀ, ਉਹ ਦਰਵਾਜ਼ਾ ਅਧਿਕਾਰੀਆਂ ਨੇ ਅੰਦਰੋਂ ਲਗਾਇਆ ਹੋਇਆ ਸੀ। ਇਸੇ ਕਰਕੇ ਬਹੁਤ ਸਾਰੇ ਚੀਕ ਚਿਹਾੜੇ ਦੇ ਵਿੱਚ ਇਹ ਨਾਅਰੇਬਾਜ਼ੀ ਹੁੰਦੀ ਵੇਖੀ ਗਈ। ਪਟਿਆਲਾ ਦੇ ਵਿੱਚ ਵੀ ਇਹੀ ਮਾਹੌਲ ਸੀ, ਗੁਰਦਾਸਪੁਰ ਦੇ ਵਿੱਚ ਵੀ ਇਹੀ ਮਾਹੌਲ ਸੀ ਕਿ ਜਦੋਂ ਬਹੁਤ ਸਾਰੇ ਅਕਾਲੀ ਦਲ ਦੇ ਆਗੂ, ਬਹੁਤ ਸਾਰੇ ਕਾਂਗਰਸੀ ਆਗੂ ਪੁਲਿਸ ਅਫਸਰਾਂ ਦੇ ਨਾਲ ਖਹਿਬੜਦੇ ਨਜ਼ਰ ਆ ਰਹੇ ਸੀ। ਅਜਿਹੇ ਢੰਗ ਦੇ ਨਾਲ ਕਿਵੇਂ ਕਹਿ ਸਕਦੇ ਹਾਂ ਕਿ ਚੋਣਾਂ ਨਿਰਪੱਖ ਹੋਣਗੀਆਂ? ਇਸ ਦੇ ਨਾਲ ਹੀ ਗੱਲ ਕਰਾਂਗੇ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਜੋ ਅਸਤੀਫਾ ਦੇ ਕੇ ਆਏ ਸਨ। ਉਹਨਾਂ ਦੇ ਅਸਤੀਫੇ ਤੇ ਚਰਚਾ ਵੱਡੇ ਪੱਧਰ ਤੇ ਦਿਖਾਈ ਦਿੱਤੀ। ਇੱਕ ਪਾਸੇ ਉਹ ਧਿਰ ਸੀ ਜਿਹੜੀ ਇਹ ਗੱਲ ਆਖਦੀ ਸੀ ਕਿ ਸੁਨੀਲ ਜਾਖੜ ਨੇ ਅਸਤੀਫਾ ਦੇ ਦਿੱਤਾ ਤੇ ਦੂਜੇ ਪਾਸੇ ਭਾਜਪਾ ਦੀ ਹੀ ਲੀਡਰਸ਼ਿਪ ਸੀ ਜੋ ਇਹ ਗੱਲ ਆਖ ਰਹੀ ਸੀ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੀ ਨਹੀਂ ਹੈ। ਇੱਕ ਮੀਟਿੰਗ ਭਾਜਪਾ ਲੀਡਰ ਵਿਜੇ ਰੂਪਾਨੀ ਦੀ ਅਗਵਾਈ ਵਿੱਚ ਹੋਈ ਸੀ, ਜਿੱਥੇ ਸੁਨੀਲ ਜਾਖੜ ਗੈਰ ਹਾਜ਼ਰ ਦਿਖਾਈ ਦਿੱਤੇ। ਉਸ ਤੋਂ ਬਾਅਦ ਹੁਣ ਪਾਰਟੀ ਦੇ ਸੂਤਰਾਂ ਦੇ ਹਵਾਲੇ ਤੋਂ ਇਹ ਖਬਰ ਨਿਕਲੀ ਹੈ ਕਿ ਸੁਨੀਲ ਜਾਖੜ ਨੇ ਭਾਜਪਾ ਲੀਡਰਸ਼ਿਪ ਨੂੰ ਸ਼ੀਸ਼ਾ ਵਿਖਾਉਣ ਦਾ ਕੰਮ ਕੀਤਾ। ਭਾਜਪਾ ਦੇ ਪੈਰ ਪੰਜਾਬ ਦੇ ਵਿੱਚ ਕਿਉਂ ਨਹੀਂ ਲੱਗ ਰਹੇ, ਇਹ ਸ਼ਾਇਦ ਭਾਜਪਾ ਦੀ ਉੱਪਰਲੀ ਹਾਈ ਕਮਾਂਡ ਤੇ ਪੰਜਾਬ ਦੀ ਲੀਡਰਸ਼ਿਪ ਚੰਗੀ ਤਰ੍ਹਾਂ ਜਾਣਦੀ ਹੈ, ਕਿਉਂਕਿ ਜਿਸ ਤਰ੍ਹਾਂ ਦੀਆਂ ਮਨ ਮਰਜ਼ੀਆਂ ਜਾਂ ਜਿਸ ਤਰ੍ਹਾਂ ਦੀ ਖੁਦ ਮੁਖਤਿਆਰੀ ਦੀ ਗੱਲ ਹੁਣ ਇੱਕ ਵਾਰ ਫੇਰ ਸੁਨੀਲ ਜਾਖੜ ਨੇ ਕੀਤੀ ਹੈ, ਤਾਂ ਇਸ ਤੋਂ ਇਹ ਸਪਸ਼ਟ ਹੁੰਦਾ ਹੈ ਕਿ ਪੰਜਾਬ ਕਦੇ ਵੀ ਖੁਦ ਮੁਖਤਿਆਰ ਹੋ ਹੀ ਨਹੀਂ ਸਕਿਆ। ਪਹਿਲਾਂ ਅਕਾਲੀ ਭਾਜਪਾ ਗੱਠਜੋੜ ਵੀ ਦਿੱਲੀ ਦੇ ਨਾਲ ਉਸ ਸਮਝੌਤੇ ਦੇ ਵਿੱਚ ਰਿਹਾ, ਤਾਂ ਇਸੇ ਤਰ੍ਹਾਂ ਕਾਂਗਰਸ ਵੀ ਦਿੱਲੀ ਦੇ ਪੱਖ ਤੋਂ ਰਹੀ। ਇਸੇ ਤਰ੍ਹਾਂ ਹੁਣ ਪੰਜਾਬ ਭਾਜਪਾ ਜਿਹੜੀ ਹੈ, ਉਹ ਵੀ ਦਿੱਲੀ ਦੇ ਹੀ ਪੱਖ ਤੋਂ ਦਿਖਾਈ ਦਿੰਦੀ ਹੈ। ਜਦੋਂ ਬਹੁਤ ਸਾਰੇ ਫੈਸਲੇ ਦਿੱਲੀ ਤੋਂ ਪੰਜਾਬ ਪਹੁੰਚਦੇ ਹੈ ਤੇ ਤਕਲੀਫ ਉਦੋਂ ਪੰਜਾਬ ਦੀ ਭਾਜਪਾ ਦੀ ਉਸ ਲੀਡਰਸ਼ਿਪ ਨੂੰ ਹੁੰਦੀ ਹੈ ਕਿ ਇਸ ਪੱਖ ਤੋਂ ਤਾਂ ਅੱਗੇ ਵਧਿਆ ਨਹੀਂ ਜਾ ਸਕਦਾ। ਤੇ ਉਹਨਾਂ ਨੇ ਆਪਣੀਆਂ ਗੱਲਾਂ ਹੁਣ ਖੁੱਲ੍ਹ ਕੇ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ ਮੁਲਾਕਾਤਾਂ ਦੇ ਵਿੱਚ ਕਹਿਣੀਆਂ ਸ਼ੁਰੂ ਕਰ ਦਿੱਤੀਆਂ ਕਿ ਜਿਸ ਢੰਗ ਦੀ ਸੋਚ ਭਾਜਪਾ ਨੇ ਰੱਖੀ ਹੈ, ਜਿਸ ਢੰਗ ਦੀਆਂ ਨੀਤੀਆਂ ਭਾਜਪਾ ਦੀਆਂ ਨੇ, ਤਾਂ ਇਸ ਪੱਖ ਤੋਂ ਤਾਂ ਪੰਜਾਬ ਦੇ ਵਿੱਚ ਵਧਿਆ ਨਹੀਂ ਜਾ ਸਕਦਾ, ਕਿਉਂਕਿ ਪੰਜਾਬੀਆਂ ਪ੍ਰਤੀ, ਸਿੱਖਾਂ ਪ੍ਰਤੀ ਭਾਜਪਾ ਕੋਈ ਨੀਤੀ ਬਣਾ ਹੀ ਨਹੀਂ ਸਕੀ। ਜਿਸ ਤਰ੍ਹਾਂ ਪੰਜਾਬ ਵਿੱਚ ਕਿਸਾਨ ਸੰਘਰਸ਼ ਚੱਲ ਰਿਹਾ, ਤਾਂ ਕਿਸਾਨ ਸੰਘਰਸ਼ ਜਾਂ ਕਿਸਾਨੀ ਮੁੱਦਿਆਂ ਬਾਰੇ ਵੀ ਕੋਈ ਫੈਸਲਾ ਨਹੀਂ ਕਰ ਸਕੀ। ਇਸੇ ਤਰ੍ਹਾਂ ਹੀ ਬੰਦੀ ਸਿੰਘਾਂ ਦਾ ਮਸਲਾ ਸੀ, ਤਾਂ ਇਸੇ ਤਰ੍ਹਾਂ ਹੀ ਡੇਰਾ ਮੁਖੀ ਰਾਮ ਰਹੀਮ ਦਾ ਮਸਲਾ ਵੀ ਦਿਖਾਈ ਦਿੰਦਾ ਤੇ ਸ਼ੰਭੂ ਤੇ ਖਨੌਰੀ ਬਾਰਡਰ ਤੇ ਸੰਘਰਸ਼ ਚੱਲ ਰਿਹਾ ਤੇ ਇਸ ਦਰਮਿਆਨ ਭਾਜਪਾ ਦੀ ਹਰਿਆਣਾ ਵਿੱਚ ਸਰਕਾਰ ਤੇ ਜਿਸ ਢੰਗ ਦੇ ਨਾਲ ਕਿਸਾਨਾਂ ਨੂੰ ਰੋਕਿਆ ਗਿਆ। ਬਹੁਤ ਸਾਰੇ ਪੰਜਾਬ ਦੇ ਅਜਿਹੇ ਸੰਜੀਦਾ ਮਸਲੇ ਨੇ ਜਿਨ੍ਹਾਂ ਪ੍ਰਤੀ ਭਾਜਪਾ ਨੇ ਹੁਣ ਤੱਕ ਆਪਣਾ ਧਿਆਨ ਹੀ ਨਹੀਂ ਕੇਂਦਰਿਤ ਕੀਤਾ, ਤਾਂ ਭਾਜਪਾ ਦੇ ਪੰਜਾਬ ਵਿੱਚ ਪੈਰ ਲੱਗ ਕਿਵੇਂ ਸਕਦੇ ਆ? ਇਸੇ ਤਰ੍ਹਾਂ ਦਾ ਇੱਕ ਗਿਲਾ ਜਿਹੜਾ ਹੈ ਸੁਨੀਲ ਜਾਖੜ ਨੇ ਜਾਂ ਨਾਰਾਜ਼ਗੀ ਜਿਹੜੀ ਹੈ ਉਹ ਭਾਜਪਾ ਦੀ ਹਾਈ ਕਮਾਂਡ ਤੱਕ ਰੱਖੀ ਹੈ। ਤੇ ਉਹਨਾਂ ਦੇ ਮਨ ਵਿੱਚ ਨਾਰਾਜ਼ਗੀ ਇਸ ਗੱਲ ਦੀ ਵੀ ਰਹੀ ਹੈ ਕਿ ਜਦੋਂ ਸ਼ੰਭੂ ਤੇ ਖਨੌਰੀ ਬਾਰਡਰ ਵਿਖੇ ਬੈਠੇ ਕਿਸਾਨ ਆਗੂਆਂ ਦੇ ਨਾਲ ਚੰਡੀਗੜ੍ਹ ਦੇ ਵਿੱਚ ਬੈਠਕਾਂ ਹੋਣੀਆਂ ਸੀ, ਤਾਂ ਉਸ ਸਮੇਂ ਪਿਊਸ਼ ਗੋਇਲ ਜਾਂ ਅਰਜੁਨ ਮੁੰਡਾ ਵਰਗੇ ਕੇਂਦਰੀ ਮੰਤਰੀ ਜਾਂ ਬਹੁਤ ਸਾਰੇ ਆਗੂ ਲਗਾਤਾਰ ਚੰਡੀਗੜ੍ਹ ਵਿੱਚ ਮੀਟਿੰਗਾਂ ਕਰ ਰਹੇ ਸਨ, ਤਾਂ ਉਸ ਸਮੇਂ ਭਾਜਪਾ ਪ੍ਰਧਾਨ ਸੁਨੀਲ ਜਾਖੜ ਨੂੰ ਨਦਾਰਦ ਕਿਉਂ ਰੱਖਿਆ ਗਿਆ? ਅਕਸਰ ਹੀ ਭਾਜਪਾ ਵੱਲੋਂ ਇਸ ਗੱਲ ਦੇ ਦਾਅਵੇ ਕੀਤੇ ਜਾਂਦੇ ਰਹੇ ਹੋਣ ਕਿ ਉਹਨਾਂ ਨੇ ਕਰਤਾਰਪੁਰ ਕੋਰੀਡੋਰ ਸਿੱਖਾਂ ਨੂੰ ਸਮਰਪਿਤ ਕੀਤਾ ਹੈ। ਇਸੇ ਤਰ੍ਹਾਂ ਬਾਲ ਦਿਵਸ ਦੇ ਰੂਪ ਵਿੱਚ ਵੀ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਸਮਰਪਿਤ ਕੀਤਾ ਗਿਆ ਹੈ ਕਿ ਕਾਲੀ ਸੂਚੀ ਵਿੱਚੋਂ ਬਹੁਤ ਸਾਰੇ ਸਿੱਖਾਂ ਨੂੰ ਰਾਹਤ ਦਿੱਤੀ ਗਈ ਹੈ। ਤਾਂ ਅਜਿਹੇ ਮਸਲਿਆਂ ਦੀ ਗੱਲ ਤਾਂ ਕੀਤੀ ਜਾਂਦੀ ਹੈ, ਪਰੰਤੂ ਸੁਨੀਲ ਜਾਖੜ ਨੇ ਸਪਸ਼ਟ ਕਰ ਦਿੱਤਾ ਹੈ ਕਿ ਜਿਹੜੀ ਸੋਚ ਜਾਂ ਜਿਹੜੀਆਂ ਨੀਤੀਆਂ ਭਾਜਪਾ ਹਾਈ ਕਮਾਂਡ ਰੱਖਦੀ ਹੈ, ਉਸ ਨੂੰ ਲੈ ਕੇ ਪੰਜਾਬ ਵਿੱਚ ਵਧਿਆ ਹੀ ਨਹੀਂ ਜਾ ਸਕਦਾ।